ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰ ਰਹੇ ਹਾਂ। ਜਗਜੀਤ ਸਿੰਘ ਡੱਲੇਵਾਲ ਨੂੰ ਜਲੰਧਰ ਲਿਆਂਦਾ ਗਿਆ, ਇਹ ਵੀ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ। ਵੱਡੀ ਜਾਣਕਾਰੀ ਸਭ ਤੋਂ ਪਹਿਲਾਂ news eighteen Punjab ਆਪਣੇ ਦਰਸ਼ਕਾਂ ਤੱਕ ਪਹੁੰਚਾ ਰਿਹਾ ਕਿ ਕੱਲ ਜਗਜੀਤ ਸਿੰਘ ਡੱਲੇਵਾਲ ਨੂੰ ਕਿਉਂਕਿ ਜੋ ਕੇਂਦਰ ਦੇ ਨਾਲ ਮੀਟਿੰਗ ਹੋਈ ਉਸ ਤੋਂ ਬਾਅਦ ਚ ਮੋਹਾਲੀ ਦੇ ਵਿੱਚ ਇੰਟਰ ਹੁੰਦਿਆਂ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਸੀ। ਤਾਂ ਇਹ ਵੱਡੀ ਜਾਣਕਾਰੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਜਲੰਧਰ ਲਿਆਂਦਾ ਗਿਆ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ, ਡੱਲੇਵਾਲ ਨੂੰ ਪਟਿਆਲਾ ਤੋਂ ਜਲੰਧਰ ਲੈ ਕੇ ਪੁਲਿਸ ਪਹੁੰਚੀ ਹੈ। ਜਲੰਧਰ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਇਹ ਵੀ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ। ਕੱਲ ਕੇਂਦਰ ਦੇ ਨਾਲ ਮੀਟਿੰਗ ਤੋਂ ਬਾਅਦ ਦਰਅਸਲ ਡਿਟੇਨ ਕਰ ਲਿਆ ਗਿਆ ਸੀ, ਚਾਹੇ ਜਗਜੀਤ ਸਿੰਘ ਡੱਲੇਵਾਲ ਨੇ, ਚਾਹੇ ਸਰਵਣ ਸਿੰਘ ਪੰਧੇਰ ਨੇ, ਚਾਹੇ ਉਹ ਕਾਕਾ ਸਿੰਘ ਕੋਟੜਾ, ਅਭਿਮਾਨਿਊ ਕੋਹਾੜ। ਜਿਵੇਂ ਚੰਡੀਗੜ੍ਹ ਤੋਂ ਮੋਹਾਲੀ ਦੇ ਵਿੱਚ ਮੀਟਿੰਗ ਦੇ ਬਾਅਦ ਇਹ ਕਿਸਾਨ ਆਗੂ ਦਾਖਲ ਹੁੰਦੇ ਨੇ, ਤਾਂ ਕਿਉਂਕਿ ਪਹਿਲਾਂ ਹੀ ਪੂਰੀ ਤਿਆਰੀ ਪੁਲਿਸ ਦੇ ਵੱਲੋਂ ਕੀਤੀ ਗਈ ਸੀ, ਤਾਂ ਉਸੇ ਦੌਰਾਨ ਹੀ ਡਿਟੇਨ ਕਰ ਲਿਆ ਜਾਂਦਾ ਤੇ ਅਲੱਗ-ਅਲੱਗ ਜਗ੍ਹਾਵਾਂ ਤੇ ਸਾਰੇ ਕਿਸਾਨ ਆਗੂਆਂ ਨੂੰ ਡਿਟੇਨ ਕਰਕੇ ਰੱਖਿਆ ਗਿਆ। ਤਾਂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਜਲੰਧਰ ਲਿਆਂਦਾ ਗਿਆ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ, ਡੱਲੇਵਾਲ ਨੂੰ ਪਟਿਆਲਾ ਤੋਂ ਜਲੰਧਰ ਲੈ ਕੇ ਪੁਲਿਸ ਪਹੁੰਚੀ ਹੈ। ਜਲੰਧਰ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿਉਂਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਸੌ ਤੋਂ ਵੀ ਕਈ ਵੱਧ ਦਿਨ ਹੋ ਚੁੱਕੇ ਨੇ ਜਦੋਂ khanauri ਬਾਰਡਰ ਤੇ ਜਿਹੜੇ ਕਿ ਮਰਨ ਵਰਤੇ ਬੈਠੇ ਹੋਏ ਸਨ। ਹਾਲਾਂਕਿ ਫਿਲਹਾਲ ਉਹਨਾਂ ਦੇ ਵੱਲੋਂ ਮੈਡੀਕਲ ਏਡ ਲਈ ਜਾ ਰਹੀ ਸੀ, ਪਰ ਫਿਰ ਵੀ ਬਿਲਕੁਲ ਉਹ ਤੰਦਰੁਸਤ ਨਹੀਂ ਹੋਏ, ਬਿਲਕੁਲ ਸਿਹਤਯਾਬ ਨਹੀਂ ਹੋਏ ਤੇ ਇਹ ਵੀ ਇੱਕ ਵਜ੍ਹਾ ਹੋ ਸਕਦੀ ਹੈ ਜਿਸ ਕਰਕੇ ਉਹਨਾਂ ਨੂੰ ਜਲੰਧਰ ਦੇ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਕਿ ਡੱਲੇਵਾਲ ਨੂੰ ਪਟਿਆਲਾ ਤੋਂ ਜਲੰਧਰ ਲੈ ਕੇ ਪੁਲਿਸ ਪਹੁੰਚਦੀ ਹੈ। ਪਹਿਲਾਂ ਹਾਲਾਂਕਿ ਦੱਸਿਆ ਜਾ ਰਿਹਾ ਸੀ ਕਿ ਪਟਿਆਲਾ ਦੇ ਬਹਾਦਰਗੜ੍ਹ ਦੇ ਵਿੱਚ ਉਹਨਾਂ ਨੂੰ ਲਿਜਾਇਆ ਗਿਆ, ਤਾਂ ਹੁਣ ਇਹ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਲੰਧਰ ਦੇ ਹਸਪੀਟਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸਹਿਜ ਜੁਨੇਜਾ ਜੁੜ ਚੁੱਕੇ ਨੇ। ਸਹਿਜ, ਕੀ ਕੋ ਜਾਣਕਾਰੀ ਹੈ, ਕਦੋਂ ਜਗਜੀਤ ਸਿੰਘ ਡੱਲੇਵਾਲ ਨੂੰ ਜੋ ਕਿ ਪਟਿਆਲਾ ਤੋਂ ਜਲੰਧਰ ਲਿਆਂਦਾ ਗਿਆ?
ਜੀ, ਪਰ ਗੱਲ ਕਰੀਏ ਤਾਂ ਜਿਹੜਾ ਰਾਤ ਨੂੰ ਡੇਢ ਤੋਂ ਦੋ ਵਜੇ ਦੇ ਕਰੀਬ।
ਸਹਿਜ, ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ, ਤੁਹਾਡੇ ਤੋਂ ਮੈਂ ਜਾਣਕਾਰੀ ਲਵਾਂਗਾ। ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਜਿਸ ਵੇਲੇ ਜਗਜੀਤ ਸਿੰਘ ਡੱਲੇਵਾਲ ਨੂੰ ਪਟਿਆਲਾ ਤੋਂ ਜਲੰਧਰ ਲਿਆਂਦਾ ਗਿਆ, ਪੁਲਿਸ ਪਾਰਟੀ ਦੇ ਵੱਲੋਂ ਜਲੰਧਰ ਦੇ ਵਿੱਚ ਸ਼ਿਫਟ ਕੀਤਾ ਗਿਆ, ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉਸ ਵੇਲੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਤਸਵੀਰਾਂ ਦੇ ਵਿੱਚ ਐਂਬੂਲੈਂਸ ਨਜ਼ਰ ਆ ਰਹੀ ਹੈ ਕਿਉਂਕਿ ਐਂਬੂਲੈਂਸ ਦੇ ਜ਼ਰੀਏ ਕੱਲ ਉਹਨਾਂ ਨੂੰ khanauri ਬਾਰਡਰ ਤੋਂ ਚੰਡੀਗੜ੍ਹ ਲਿਆਂਦਾ ਗਿਆ ਸੀਗਾ। ਜੋ ਕੇਂਦਰ ਦੇ ਨਾਲ ਕੇਂਦਰੀ ਮੰਤਰੀਆਂ ਦੇ ਨਾਲ ਮੀਟਿੰਗ ਹੋਈ ਸੀ, ਉਸ ਮੀਟਿੰਗ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਸ਼ਾਮਲ ਹੋਏ ਸਨ। ਮੀਟਿੰਗ ਤੋਂ ਬਾਅਦ ਚ ਮੋਹਾਲੀ ਦੇ ਵਿੱਚ ਇੰਟਰ ਹੁੰਦਿਆਂ ਉਹਨਾਂ ਨੂੰ ਡਿਟੇਨ ਕਰ ਲਿਆ ਜਾਂਦਾ। ਤੇ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਤਸਵੀਰਾਂ ਦੇ ਵਿੱਚ ਉਹੀ ਐਂਬੂਲੈਂਸ ਨਜ਼ਰ ਆ ਰਹੀ ਹੈ ਜਿਸ ਐਂਬੂਲੈਂਸ ਦੇ ਜ਼ਰੀਏ ਜਗਜੀਤ ਸਿੰਘ ਡੱਲੇਵਾਲ ਨੂੰ ਪਟਿਆਲਾ ਤੋਂ ਜਲੰਧਰ ਲਿਆਂਦਾ ਗਿਆ ਤੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜੋ ਸੂਤਰਾਂ ਦੇ ਹਵਾਲੇ ਤੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਉਸੇ ਐਂਬੂਲੈਂਸ ਦੀਆਂ ਤੁਹਾਨੂੰ ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਂ। ਪਹਿਲਾਂ ਕਿਉਂਕਿ ਡਿਟੇਨ ਕਰਨ ਦੇ ਬਾਅਦ ਜਗਜੀਤ ਸਿੰਘ ਡੱਲੇਵਾਲ ਨੂੰ ਕੱਲ ਸ਼ਾਮ ਨੂੰ ਪਟਿਆਲਾ ਲਿਜਾਇਆ ਗਿਆ, ਤਾਂ ਉਸ ਦੇ ਬਾਅਦ ਪਟਿਆਲਾ ਤੋਂ ਜਲੰਧਰ ਲਿਆਂਦਾ ਗਿਆ। ਖੈਰ, ਇਹ ਵੀ ਜ਼ਰੂਰ ਅਪਡੇਟ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਫਿਲਹਾਲ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਕੀ ਅਪਡੇਟ ਹੈ, ਕਿਸ ਤਰੀਕੇ ਦੀ ਜਾਣਕਾਰੀ ਹੈ। ਲਗਾਤਾਰ ਸਾਡੇ ਸਹਿਯੋਗੀ ਸਹਿਜ ਜੁਨੇਜਾ ਜੁੜ ਚੁੱਕੇ ਨੇ। ਸਹਿਜ, ਕੀ ਕੋ ਜਾਣਕਾਰੀ, ਕਿੰਨੇ ਵਜੇ ਜਗਜੀਤ ਸਿੰਘ ਡੱਲੇਵਾਲ ਨੂੰ ਪਟਿਆਲਾ ਤੋਂ ਜਲੰਧਰ ਲਿਆਂਦਾ ਜਾਂਦਾ ਹੈ?
ਜੀ ਪ੍ਰਵੀਨ, ਦੇਰ ਰਾਤ ਦੋ ਡੇਢ ਤੋਂ ਦੋ ਵਜੇ ਦੇ ਕਰੀਬ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੂੰ ਜਲੰਧਰ ਦੇ ਪਿੰਮਸ ਹਸਪਤਾਲ ਲਿਆਂਦਾ ਗਿਆ। ਉਸ ਤੋਂ ਪਹਿਲਾਂ ਪੂਰੀ ਫੋਰਸ ਨਾਲ ਜਿਹੜਾ ਤੈਨਾਤ ਕਰ ਦਿੱਤੀ ਗਈ ਸੀ ਉੱਥੇ ਫੋਰਸ, ਤਾਂ ਕਿ ਉੱਥੇ ਕੋਈ ਹੰਗਾਮਾ ਨਾ ਹੋਵੇ। ਤਾਂ ਜਦੋਂ ਜਗਜੀਤ ਸਿੰਘ ਡੱਲੇਵਾਲ ਆਏ ਨੇ, ਉਹਨਾਂ ਦੇ ਨਾਲ ਕਾਫਲਾ ਵੀ ਬਹੁਤ ਵੱਡਾ ਪੁਲਿਸ ਦਾ ਸੀਗਾ। ਆਲੇ ਦੁਆਲੇ ਪੁਲਿਸ ਵੀ ਕਾਫੀ ਤੈਨਾਤ ਹੁਣ ਵੀ ਕੀਤੀ ਹੋਈ ਹੈ, ਸਿਕਿਉਰਿਟੀ ਪੂਰੀ ਲਗਾ ਦਿੱਤੀ ਗਈ ਪਿੰਮਸ ਦੇ ਵਿੱਚ। ਤਾਂ ਦੱਸਿਆ ਜਾ ਰਿਹਾ ਕਿ ਰਾਤੀ ਦੋ ਵਜੇ ਉਹਨਾਂ ਨੂੰ ਜਿਹੜਾ ਕੀ ਹੈ ਪਿੰਮਸ ਹਸਪਤਾਲ ਦੇ ਵਿੱਚ ਐਮਰਜੈਂਸੀ ਵਾਰਡ 'ਚ ਦਾਖਲ ਕਰਵਾ ਦਿੱਤਾ ਗਿਆ ਸੀਗਾ ਜੀ।
ਅਸਹਿਜ, ਕੀ ਸਿਰਫ ਜਗਜੀਤ ਸਿੰਘ ਡੱਲੇਵਾਲ ਨੂੰ ਜਲੰਧਰ ਲਿਆਂਦਾ ਗਿਆ ਜਾਂ ਕੋਈ ਹੋਰ ਕਿਸਾਨ ਆਗੂ ਵੀ ਲਿਆਂਦਾ ਗਿਆ? ਨਾਲ ਇਹ ਵੀ ਜਾਣਕਾਰੀ ਦਿਓ ਕਿ ਜੇ ਹਸਪੀਟਲ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦਾਖਲ ਨੇ, ਉਹਨਾਂ ਦੀ ਸਿਹਤ ਨੂੰ ਲੈ ਕੇ ਕੋਈ ਤਾਜ਼ਾ ਜਾਣਕਾਰੀ, ਬਿਲਕੁਲ ਠੀਕ ਠਾਕ ਨੇ ਉਹ?
ਜੀ, ਹਾਲੇ ਤੱਕ ਜਾਣਕਾਰੀ ਤਾਂ ਜਿਹੜੀ ਪੁਲਿਸ ਵੱਲੋਂ ਜਾਂ ਕਿਸੇ ਵੱਲੋਂ, ਕਿਸੇ ਅਫੀਸ਼ੀਅਲ ਵੱਲੋਂ ਪੁਸ਼ਟੀ ਨਹੀਂ ਕੀਤੀ ਜਾ ਰਹੀ ਕਿ ਹੋਰ ਕੌਣ ਕੌਣ ਨੇ ਨਾਲ। ਤਾਂ ਹਾਲੇ ਜ਼ਰੂਰ ਇੰਨਾ ਜ਼ਰੂਰ ਸੂਤਰਾਂ ਦੇ ਹਵਾਲੇ ਤੋਂ ਕਨਫਰਮ ਹੋਇਆ ਕਿ ਜਗਜੀਤ ਸਿੰਘ ਡੱਲੇਵਾਲ ਪਿੰਮਸ ਹਸਪੀਟਲ 'ਚ ਮੌਜੂਦ ਨੇ, ਇਲਾਜ ਚੱਲ ਰਿਹਾ। ਤਾਂ ਤਬੀਅਤ ਹਾਲੇ ਤੱਕ ਤਾਂ ਸਟੇਬਲ ਲੱਗਦੀ ਹੈ, ਕਿਉਂਕਿ ਹਾਲੇ ਤੱਕ ਕੋਈ ਇਹੋ ਜਿਹੀ ਗੱਲ ਜਾਂ ਕੋਈ ਹਲਚਲ ਨਹੀਂ ਦੇਖਣ ਨੂੰ ਮਿਲ ਰਹੀ ਕਿ ਜਿਸ ਤਰ੍ਹਾਂ ਲੱਗਿਆ ਕਿ ਹਾਂ ਵੀ ਕੋਈ ਕੁਛ ਗੱਲ ਹੈਗੀ ਹੈ। ਤਾਂ ਹਾਲੇ ਲੱਗ ਰਿਹਾ ਕਿ ਠੀਕ ਹੈ, ਇਲਾਜ ਚੱਲ ਰਿਹਾ, ਤਾਂ ਹੋ ਜਾਊਗਾ ਅੱਗੇ ਠੀਕ ਆਉਣ ਵਾਲੇ ਸਮੇਂ 'ਚ ਜੀ।
ਸਹਿਜ, ਜਿਹੜੇ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ, ਅਜੇ ਫਿਲਹਾਲ ਦੀ ਉੱਥੇ ਕਿਸ ਤਰੀਕੇ ਦੀ ਸਥਿਤੀ, ਕਿਸ ਤਰੀਕੇ ਦੀਆਂ ਤਸਵੀਰਾਂ ਨੇ, ਜਾਣਕਾਰੀ ਦੇ ਸਕੋ ਕਿ ਹਸਪੀਟਲ ਦੇ ਬਾਹਰ ਪੁਲਿਸ ਫੋਰਸ ਦੀ ਕੋਈ ਤਾਇਨਾਤੀ ਹੈ ਵੱਡੇ ਪੱਧਰ ਤੇ?
ਜੀ ਬਿਲਕੁਲ, ਪੁਲਿਸ ਫੋਰਸ ਦੀ ਰਾਤ ਹੀ ਤੈਨਾਤੀ ਕਰ ਦਿੱਤੀ ਗਈ ਉਹਨਾਂ ਦੇ ਆਉਣ ਤੋਂ ਪਹਿਲਾਂ ਜੀ, ਤਾਂ ਕਿ ਕੋਈ ਵੀ ਇੱਥੇ ਆ ਕੇ ਕੋਈ ਹੰਗਾਮਾ ਨਾ ਕਰ ਸਕੇ, ਕੋਈ ਗੱਲਬਾਤ ਨਾ ਹੋ ਸਕੇ। ਤਾਂ ਫੋਰਸ ਦੀ ਰਾਤ ਹੀ ਤੈਨਾਤੀ ਜਿਹੜੇ ਉੱਥੇ ਚੱਲ ਰਹੀ ਹੈਗੀ ਹੈ।
ਆ ਠੀਕ ਹੈ ਸਹਿਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਜੁੜੀ ਹੋਈ ਵੱਡੀ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ। ਜੋ ਸਾਡੀ ਜਾਣਕਾਰੀ, ਜੋ ਸਾਡੇ ਤੱਕ ਜਾਣਕਾਰੀ ਪਹੁੰਚੇ ਕਿ ਰਾਤ ਦੇ ਕਰੀਬ ਦੋ ਵਜੇ ਹੀ ਪਟਿਆਲਾ ਤੋਂ ਜਲੰਧਰ ਸ਼ਿਫਟ ਕੀਤਾ ਜਾਂਦਾ ਹੈ, ਜਲੰਧਰ ਲਿਆਂਦਾ ਜਾਂਦਾ ਹੈ। ਭਾਰੀ ਸੁਰੱਖਿਆ ਹੇਠ ਵੱਡੀ ਗਿਣਤੀ ਦੇ ਵਿੱਚ ਹਸਪੀਟਲ ਦੇ ਬਾਹਰ ਵੀ ਪੁਲਿਸ ਦੀ ਤਾਇਨਾਤੀ ਕਰ ਦਿੱਤੀ ਗਈ ਹੈ ਤੇ ਫਿਲਹਾਲ ਹਸਪਤਾਲ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦਾਖਲ ਨੇ, ਜਿੱਥੇ ਕਿ ਉਹਨਾਂ ਦਾ ਇਲਾਜ ਚੱਲ ਰਿਹਾ। ਕਿਉਂਕਿ ਇੱਥੇ ਇਸ ਗੱਲ ਦਾ ਵੀ ਜ਼ਿਕਰ ਕਰਨਾ ਬਣਦਾ ਹੈ ਕਿ ਜਗਜੀਤ ਸਿੰਘ ਡੱਲੇਵਾਲ khanauri ਬਾਰਡਰ ਤੇ ਲਗਾਤਾਰ ਮਰਨ ਵਰਤ ਤੇ ਬੈਠੇ ਹੋਏ ਸਨ। ਹਾਲਾਂਕਿ ਪਿਛਲੇ ਦਿਨਾਂ ਤੋਂ ਉਹਨਾਂ ਦੇ ਵੱਲੋਂ ਮੈਡੀਕਲ ਏਡ ਲਈ ਜਾ ਰਹੀ ਸੀ, ਬਿਲਕੁਲ ਉਹ ਸਿਹਤਯਾਬ ਨਹੀਂ ਹੋਏ, ਬਿਲਕੁਲ ਉਹ ਤੰਦਰੁਸਤ ਨਹੀਂ ਹੋਏ, ਤੇ ਵੀ ਇੱਕ ਵਜ੍ਹਾ ਕਹੀ ਜਾ ਸਕਦੀ ਹੈ ਤਾਂ ਜੋ ਉਹਨਾਂ ਦੀ ਸਿਹਤ ਨੂੰ ਲੈ ਕੇ ਕੋਈ ਜ਼ਿਆਦਾ ਦਿੱਕਤ ਨਾ ਹੋਵੇ, ਤਾਂ ਉਸ ਨੂੰ ਮੁੱਖ ਰੱਖਦੇ ਹੋਏ ਜੋ ਕਿ ਉਹਨਾਂ ਨੂੰ ਜਲੰਧਰ ਪਟਿਆਲਾ ਤੋਂ ਸਿੱਧਾ ਲਿਜਾਇਆ ਗਿਆ। ਤਾਂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਜੁੜੀ ਹੋਈ ਵੱਡੀ ਜਾਣਕਾਰੀ, ਵੱਡੀ ਖਬਰ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਕੱਲ ਦਰਅਸਲ ਸੱਤਵੇਂ ਗੇੜ ਦੀ ਮੀਟਿੰਗ ਹੁੰਦੀ ਹੈ ਚੰਡੀਗੜ੍ਹ ਦੇ ਵਿੱਚ ਕੇਂਦਰੀ ਮੰਤਰੀਆਂ ਦੇ ਨਾਲ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਵੀ ਉਸ ਮੀਟਿੰਗ ਦੇ ਵਿੱਚ ਪਹੁੰਚੇ ਸਨ। ਤਾਂ ਜਿਵੇਂ ਮੀਟਿੰਗ ਖਤਮ ਹੁੰਦੀ ਹੈ, ਇਹ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਪੁਲਿਸ ਦੇ ਵੱਲੋਂ ਪਹਿਲਾਂ ਹੀ ਪੂਰੀ ਰਣਨੀਤੀ ਤਿਆਰ ਕਰ ਲਈ ਗਈ ਸੀ। ਮੀਟਿੰਗ ਖਤਮ ਹੋਈ, ਜਿਵੇਂ ਹੀ ਕਿਸਾਨ ਆਗੂ, ਕਿਉਂਕਿ ਦੋਵੇਂ ਫੋਰਮਾਂ ਦੇ ਮਿਲਾ ਕੇ ਤੇ ਡੱਲੇਵਾਲ ਸਮੇਤ ਪੰਧੇਰ ਸਮੇਤ ਕੁੱਲ ਅਠਾਈ ਕਿਸਾਨ ਆਗੂ ਕਿਸਾਨ ਜਿਹੜੇ ਕਿ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਸਨ। ਤਾਂ ਜਿਵੇਂ ਚੰਡੀਗੜ੍ਹ ਤੋਂ ਮੋਹਾਲੀ ਦੇ ਵਿੱਚ ਉਹ ਕਿਸਾਨ ਆਗੂ ਐਂਟਰ ਕਰਦੇ ਨੇ ਤਾਂ ਤੁਰੰਤ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਲੈ ਲਿਆ ਜਾਂਦਾ ਪੁਲਿਸ ਦੇ ਵੱਲੋਂ ਤੇ ਇੱਕ ਇੱਕ ਕਰਕੇ ਵੱਖ-ਵੱਖ ਜਗ੍ਹਾਵਾਂ ਤੇ ਉਹਨਾਂ ਕਿਸਾਨ ਆਗੂਆਂ ਨੂੰ ਲਿਜਾਇਆ ਗਿਆ। ਪਹਿਲਾਂ ਜਗਜੀਤ ਸਿੰਘ ਡੱਲੇਵਾਲ ਨੂੰ ਜੋ ਕਿ ਪਟਿਆਲਾ ਲਿਜਾਇਆ ਗਿਆ ਸੀਗਾ ਤੇ ਹੁਣੇ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪਟਿਆਲਾ ਤੋਂ ਜਲੰਧਰ ਲਿਜਾਇਆ ਗਿਆ, ਜਲੰਧਰ ਦੇ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤੇ ਨਾਲ ਹੀ ਦੂਜੇ ਪਾਸੇ ਤੁਹਾਨੂੰ ਸ਼ੰਭੂ ਬਾਰਡਰ ਦੀਆਂ, khanauri ਬਾਰਡਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਲਗਾਤਾਰ ਬਾਰਡਰ ਨੂੰ ਬਿਲਕੁਲ ਕਲੀਅਰ ਕਰਨ ਦੀ ਜੋ ਕਿ ਕਾਰਵਾਈ ਕੀਤੀ ਜਾ ਰਹੀ ਹੈ, ਚਾਹੇ ਪੰਜਾਬ ਵਾਲੇ ਪਾਸੇ ਹੋਵੇ ਚਾਹੇ ਹਰਿਆਣਾ ਵਾਲੇ ਪਾਸੇ ਹੋਵੇ, ਕਿਉਂਕਿ ਹਰਿਆਣਾ ਵਾਲੇ ਪਾਸੇ ਵੱਡੇ ਪੱਧਰ ਤੇ ਕਈ ਲੇਅਰ ਦੀ ਬੈਰੀਕੇਡਿੰਗ ਕੀਤੀ ਗਈ ਸੀ, ਕਿਉਂਕਿ ਇੱਕ ਸਾਲ ਇੱਕ ਮਹੀਨਾ ਤੇ ਪੰਜ ਦਿਨ ਹੋ ਚੁੱਕੇ ਸਨ ਪੂਰੇ ਇਸ ਮੋਰਚੇ ਨੂੰ। ਤਾਂ ਕਿਸਾਨਾਂ ਨੂੰ ਰੋਕਣ ਵਾਸਤੇ ਹਰਿਆਣਾ ਵਾਲੇ ਪਾਸੇ ਵੱਡੇ ਪੱਧਰ ਤੇ ਰੋਕਾਂ ਲਗਾਈਆਂ ਗਈਆਂ ਸਨ, ਬੈਰੀਕੇਡਿੰਗ ਕੀਤੀ ਗਈ ਸੀ ਤਾਂ ਜੋ ਕਿਸੇ ਵੀ ਹਾਲਤ ਦੇ ਵਿੱਚ ਕਿਸਾਨ ਹਰਿਆਣਾ ਵਾਲੇ ਪਾਸੇ ਦਾਖਲ ਨਾ ਹੋ ਸਕਣ। ਤਾਂ ਉਸ ਨੂੰ ਲੈ ਕੇ ਹਰਿਆਣਾ ਵਾਲੇ ਪਾਸੇ ਪੁਲਿਸ ਦੇ ਵੱਲੋਂ ਜਿਹੜੇ ਕੰਕਰੀਟ ਦੀਆਂ ਦੀਵਾਰਾਂ ਨੇ, ਪੂਰੀ ਬੈਰੀਕੇਡਿੰਗ ਹੈ, ਉਸ ਨੂੰ ਲਗਾਤਾਰ ਹਟਾਇਆ ਜਾ ਰਿਹਾ ਹੈ।